ਬ੍ਰੈਸਟ ਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਚੋਭ ਜਿਹੀ ਪੈਂਦੀ ਰਹਿੰਦੀ ਸੀ ਕਦੇ ਕਦੇ। ਦਿਖਾਇਆ ਡਾਕਟਰ ਨੂੰ, ਚੱਲ ਦਵਾਈ ਦੂਈ ਚੱਲਦੀ ਰਹੀ। ਉਹਦੇ ਬਾਅਦ ਚੋਂ ਅਸੀਂ ਜਦ ਟੈਸਟ ਕਰਾਇਆ ਤਾਂ ਉਹ ਕਹਿੰਦੇ ਵੀ ਇਹ ਤਾਂ ਕੈਂਸਰ ਇਹਨਾਂ ਨੂੰ। ਟੈਸਟ ਮਤਲਬ ਉੱਥੇ ਕਰਾ ਰਹੇ ਸੀ life care foundation ਦੇ ਵਿੱਚ, ਬਾਰਾਂ ਤੇਰਾਂ ਸੌ ਰੁਪਏ ਸਾਡੇ ਕੋਲੋਂ ਬਾਹਰੋਂ ਲੈਂਦੇ ਸੀ ਜੀ। ਉੱਥੇ ਸਾਡੇ ਜਿੰਨੇ ਟੈਸਟ ਨੇ ਸਾਡੇ ਸਾਰੇ ਫ੍ਰੀ ਹੋਏ ਨੇ ਜੀ। ਉੱਥੋਂ ਅੱਠ ਮਹੀਨੇ ਮਤਲਬ ਚੱਲੇ ਨੇ ਇਹ ਟੈਸਟ ਜਿੰਨੇ ਸੀਗੇ ਜੀ, ਉਹ ਸਾਰੇ ਸਾਡੇ ਫ੍ਰੀ ਚੱਲਦੇ ਰਹੇ ਨੇ। ਮੁਸੀਬਤ ਜ਼ਿਆਦਾ ਆ ਪੈਂਦੀ, ਫਿਰ ਕੋਈ ਨਹੀਂ ਨਾਲ ਖੜਦਾ ਜੀ। ਸੈਂਤੀ ਟੈਸਟ ਆਉਂਦੇ ਨੇ ਇਹ 'ਚ ਜਿਹੜੇ ਹੈਗੇ ਨੇ ਕੈਂਸਰ ਦੇ ਵਿੱਚ ਹੀ, ਉਹ ਸਾਰੇ ਸਾਡੇ ਉੱਥੋਂ ਫ੍ਰੀ ਹੋਏ ਨੇ ਜੀ life care foundation ਦੇ ਵਿੱਚ।
ਹਾਂਜੀ, ਠੀਕ ਹੈ।
ਉਹ ਜਿਵੇਂ ਕਹਿੰਦੇ ਮਰਦੇ ਦਾ ਇੱਕ ਤਿਣਕਾ ਵੀ ਸਹਾਈ ਹੁੰਦਾ ਜੀ, ਉਸ ਟਾਈਮ ਬਹੁਤ ਵਧੀਆ ਸਾਡਾ ਸਾਥ ਦਿੱਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੰਨਾ ਸ਼ਹਿਰ ਪਹੁੰਚੇ ਹਾਂ, ਲਾਈਫ ਕੇਅਰ ਦੀ ਟੀਮ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, life care foundation ਵੱਲੋਂ ਵੱਖੋ ਵੱਖਰੀ ਜਗ੍ਹਾ ਦੇ ਉੱਤੇ ਕਲੈਕਸ਼ਨ ਸੈਂਟਰ ਚੱਲ ਰਹੇ ਨੇ। ਖੰਨਾ ਸ਼ਹਿਰ ਦੇ ਵਿੱਚ ਅੱਜ ਮੇਰੇ ਨਾਲ ਸਰਦਾਰ ਅਮਰਜੀਤ ਸਿੰਘ ਜੀ ਬੈਠੇ ਨੇ। ਇਹਨਾਂ ਦੇ ਮਿਸੇਜ ਪਰਮਜੀਤ ਕੌਰ ਜੀ ਨੂੰ ਬ੍ਰੈਸਟ ਕੈਂਸਰ ਦੀ ਦਿੱਕਤ ਹੈ, ਉਹ ਕਿਸੇ ਕੁਝ ਰੁਝੇਵਿਆਂ ਕਰਕੇ ਉਹਨਾਂ ਤੋਂ ਨਹੀਂ ਆ ਹੋਇਆ, ਤਾਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ। ਲਾਈਫ ਕੇਅਰ ਫਾਊਂਡੇਸ਼ਨ ਦੇ ਇਸ ਉਪਰਾਲੇ ਨੂੰ ਉਹ ਕਿਸ ਤਰ੍ਹਾਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਰਦਾਰ ਅਮਰਜੀਤ ਸਿੰਘ ਜੀ, ਤੁਹਾਨੂੰ ਲਾਈਫ ਕੇਅਰ ਫਾਊਂਡੇਸ਼ਨ ਦਾ ਜੋ ਇਹ ਉਪਰਾਲਾ ਲੱਗ ਰਿਹਾ ਹੈ, ਇਹ ਇਹਦੇ ਬਾਰੇ ਤੁਸੀਂ ਕੁਝ ਚਾਨਣਾ ਪਾਓ ਵੀ ਤੁਹਾਨੂੰ ਕੀ ਕਿੰਨਾ ਕੁ ਫਾਇਦਾ ਹੋਇਆ ਇਸ ਚੀਜ਼ ਦਾ?
ਇੱਦਾਂ ਜੀ, ਮੇਰੀ ਮਿਸਿਜ ਨੂੰ ਸੀਗਾ ਬ੍ਰੈਸਟ ਕੈਂਸਰ ਅਤੇ ਉਹਨਾਂ ਦਾ ਹੋਬੀ ਬਾਬਾ ਆਪਣੇ ਸੰਗਰੂਰ ਇਲਾਜ ਚੱਲ ਰਿਹਾ ਸੀ ਅਤੇ ਅਸੀਂ ਕੁਛ ਟੈਸਟ ਮਤਲਬ ਉੱਥੇ ਕਰਾ ਰਹੇ ਸੀ life care foundation ਦੇ ਵਿੱਚ।
ਠੀਕ ਹੈ,
ਉੱਥੇ ਸਾਨੂੰ ਮਤਲਬ ਅਸੀਂ ਦੋ ਤਿੰਨ ਵਾਰ ਟੈਸਟ ਕਰਾਏ, ਪੈਸੇ ਦੇ ਕੇ ਕਰਾਏ।
ਠੀਕ ਹੈ,
ਉਹਦੇ ਬਾਅਦ 'ਚ ਸਾਨੂੰ ਉਹਨਾਂ ਨੇ ਆਪ ਹੀ ਖੁਦ ਦੱਸਤਾ ਵੀ ਤੁਹਾਡੇ ਇਹ ਜੋ ਕੈਂਸਰ ਦੇ ਟੈਸਟ ਹੈਗੇ ਨੇ ਤੁਹਾਡੇ, ਇਹ ਤੁਹਾਡੇ ਸਾਰੇ ਫ੍ਰੀ ਕਰਾਂਗੇ। ਸਾਨੂੰ ਜੇ ਮਤਲਬ ਸੰਸਥਾ ਦਾ ਇੰਨਾ ਕੁ ਫਾਇਦਾ ਹੋਇਆ, ਫਾਊਂਡੇਸ਼ਨ ਦਾ ਵੀ ਇਤਨਾ ਕੁ ਫਾਇਦਾ ਹੋਇਆ ਜਿੰਨਾ ਮਤਲਬ ਬਾਰਾਂ ਤੇਰਾਂ ਸੌ ਰੁਪਇਆ ਸਾਡੇ ਕੋਲੋਂ ਬਾਹਰੋਂ ਲੈਂਦੇ ਸੀ ਜੀ। ਉੱਥੇ ਸਾਡੇ ਜਿੰਨੇ ਟੈਸਟ ਨੇ ਸਾਡੇ ਸਾਰੇ ਫ੍ਰੀ ਹੋਏ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਸਾਡੇ ਉੱਥੋਂ ਅੱਠ ਮਹੀਨੇ ਮਤਲਬ ਚੱਲੇ ਨੇ ਇਹ ਟੈਸਟ ਜਿੰਨੇ ਸੀਗੇ ਜੀ, ਉਹ ਸਾਰੇ ਸਾਡੇ ਫ੍ਰੀ ਚੱਲਦੇ ਰਹੇ ਨੇ।
ਕੁਝ ਹਿਸਟਰੀ ਬਾਰੇ ਦੱਸੋਗੇ ਵੀ ਪੇਸ਼ੈਂਟ ਨੂੰ ਕੀ ਪ੍ਰੋਬਲਮ ਸੀਗੀ, ਕਿੱਦਾਂ ਉਹਨਾਂ ਨੂੰ ਪਤਾ ਲੱਗਿਆ ਇਸ ਚੀਜ਼ ਬਾਰੇ? ਕੁਝ ਹਿਸਟਰੀ ਦੱਸੋ ਪੇਸ਼ੈਂਟ ਦੀ।
ਉਹ ਉਹਨਾਂ ਦੀ ਇੱਕਣ ਸੀ ਵੀ ਬ੍ਰੈਸਟ ਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਚੋਭ ਜਿਹੀ ਪੈਂਦੀ ਰਹਿੰਦੀ ਸੀ ਕਦੇ ਕਦੇ।
ਓਕੇ,
ਅਸੀਂ ਕਿ ਦਿਖਾਇਆ ਡਾਕਟਰ ਨੂੰ, ਚੱਲ ਦਵਾਈ ਦੂਈ ਚੱਲਦੀ ਰਹੀ। ਉਹਦੇ ਬਾਅਦ ਚੋਂ ਅਸੀਂ ਜਦ ਟੈਸਟ ਕਰਾਇਆ ਤਾਂ ਉਹ ਕਹਿੰਦੇ ਵੀ ਇਹ ਤਾਂ ਵੀ ਬਲੱਡ ਕੈਂਸਰ ਇਹਨਾਂ ਨੂੰ।
ਅੱਛਾ।
ਫਿਰ ਜੀ ਅਸੀਂ ਉੱਥੇ ਹੋਮੀ ਬਾਪਾ 'ਚ ਲੈ ਕੇ ਗਏ। ਅਸੀਂ ਇਹੀ ਕਹਿੰਦੇ ਹਾਂ, ਬੇਨਤੀ ਕਰਦੇ ਹਾਂ ਵੀ ਇਸਦਾ ਇਹ ਬਿਮਾਰੀ ਦਾ ਜਿੰਨੀ ਜਲਦੀ ਹੱਲ ਹੋ ਸਕੇ, ਪਹਿਲਾਂ ਤੋਂ ਪਹਿਲਾਂ ਤੁਸੀਂ ਉਨੀ ਜਲਦੀ ਇਲਾਜ ਕਰਾਓ।
ਟੈਸਟਾਂ ਦੀ ਕਿੰਨੀ ਕੁ ਵੈਲਿਊ ਸਮਝਦੇ ਹੋ ਤੁਸੀਂ?
ਟੈਸਟ ਦੀ ਬਹੁਤ ਵੇਲੀ ਟੈਸਟ ਕਰਕੇ ਸਾਨੂੰ ਪਤਾ ਲੱਗਿਆ ਨਹੀਂ, ਪਤਾ ਹੀ ਨਹੀਂ ਲੱਗਣਾ ਸੀਗਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਜੋ ਇਹਦਾ ਰਿਜ਼ਲਟ ਬਾਅਦ ਚੋਂ ਨਿਕਲਦਾ ਜਦ ਮਤਲਬ ਪਹਿਲੀ ਤੋਂ ਦੂਜੀ ਤੀਜੀ ਸਟੇਜ 'ਤੇ ਪਹੁੰਚ ਜਾਂਦਾ।
ਹੂੰ ਹੂੰ
ਹੁਣ ਸਾਨੂੰ ਜਿਵੇਂ ਪਤਾ ਲੱਗਿਆ ਪਹਿਲੀ ਸਟੇਜ 'ਤੇ ਅਸੀਂ ਇਲਾਜ ਕਰਾ ਲਿਆ, ਕੀਮੋ ਲੱਗੀਆਂ, ਉੱਥੇ ਸਾਰਾ ਕੁਛ ਹੋਇਆ ਅਤੇ ਟੈਸਟ ਸਾਡੇ ਇੱਥੇ ਲਾਈਫ ਕੇਅਰ ਸੈਂਟਰ ਹੁੰਦੇ ਰਹੇ ਤੇ ਸਾਨੂੰ ਬਹੁਤ ਫਾਇਦਾ ਹੋਇਆ ਜੀ ਉਹਦਾ।
ਹੂੰ ਹੂੰ ਠੀਕ ਹੈ।
ਉਹ ਜਿਵੇਂ ਕਹਿੰਦੇ ਮਰਦੇ ਦਾ ਇੱਕ ਤਿਨਕਾ ਵੀ ਸਹਾਈ ਹੁੰਦਾ ਜੀ ਉਸ ਟਾਈਮ, ਤੇ ਬਹੁਤ ਵਧੀਆ ਸਾਡਾ ਸਾਥ ਦਿੱਤਾ ਜੀ।
ਕੁਝ ਫੈਮਿਲੀ ਬਾਰੇ ਤੁਸੀਂ ਦੱਸੋ ਵੀ ਤੁਹਾਡੇ ਫੈਮਿਲੀ 'ਚ ਘਰ 'ਚ ਕੌਣ-ਕੌਣ ਹੈ ਤੇ ਕਿੱਦਾਂ ਇਹ ਜੋ ਇੱਕ ਫਾਈਨੈਂਸ਼ੀਅਲ ਕੰਡੀਸ਼ਨ ਬਾਰੇ ਵੀ ਤੁਸੀਂ ਸਾਨੂੰ ਦੱਸਣਾ ਵੀ ਜਦੋਂ ਤੁਸੀਂ ਇਲਾਜ ਸ਼ੁਰੂ ਕਰਵਾਇਆ ਕਿੰਨਾ ਕੁ ਤੁਹਾਡਾ ਖਰਚਾ ਆਇਆ ਇਸ ਚੀਜ਼ ਦੇ ਉੱਤੇ, ਉਹ ਸਾਰੀਆਂ ਚੀਜ਼ਾਂ ਦੇ ਬਾਰੇ ਦੱਸਿਓ।
ਪਰਿਵਾਰ ਦੇ ਵਿੱਚ ਤਾਂ ਜੀ ਦੋ ਮੇਰੇ ਬੇਟੇ ਨੇ, ਸ਼ਾਦੀशुਦਾ ਨੇ, ਤੇ ਮੇਰੀ ਮਿਸਜ ਆ ਤੇ ਮੈਂ ਇੱਕਣ ਕਰਕੇ ਵੀ ਅਸੀਂ ਤੇ ਸਾਡਾ ਬਹੁਤ ਵਧੀਆ ਚੱਲਿਆ ਜੀ ਉੱਥੋਂ ਇਲਾਜ ਜਿੰਨਾ ਸੀਗਾ ਜੀ।
ਠੀਕ ਹੈ। ਠੀਕ ਹੈ। ਫਾਈਨੈਂਸ਼ੀਅਲ ਕੰਡੀਸ਼ਨ ਕੋਈ ਰੋ- ਦੋਸਤ, ਮਿੱਤਰ, ਰਿਸ਼ਤੇਦਾਰ ਕਿੰਨੇ ਕੁ ਨਾਲ ਖੜੇ ਸਪੋਰਟ ਲਈ?
ਰਿਸ਼ਤੇਦਾਰ ਤਾਂ ਨਾਲ ਖੜਦੇ ਹੀ ਨਹੀਂ, ਲੇਕਿਨ ਰਿਸ਼ਤੇਦਾਰ ਵੀ ਬਹੁਤੀ ਦੇਰ ਨਹੀਂ, ਜਦੋਂ ਸਿਰ ਤੇ ਆ ਪਵੇ ਇੰਨੇ ਕੁ ਨਾਲ ਤਾਂ ਬੰਦਾ ਆਪ ਵੀ ਝੱਲ ਲੈਂਦਾ, ਜਦ ਮੁਸੀਬਤ ਜ਼ਿਆਦਾ ਆ ਪੈਂਦੀ ਫਿਰ ਕੋਈ ਨਹੀਂ ਨਾਲ ਖੜਦਾ ਜੀ।
ਠੀਕ ਹੈ।
ਤੇ ਇੱਕਣ ਕਰਕੇ ਵੀ ਜੇ ਮੈਂ ਇਹੀ ਬੇਨਤੀ ਕਰਦਾ ਵੀ ਪਹਿਲਾਂ ਜਿੰਨੀ ਜਲਦੀ ਹੋ ਸਕਦਾ ਆਪਣੇ ਟੈਸਟ ਕਰਾਓ, ਉਨੀ ਜਲਦੀ ਕੁਝ ਛੇਤੀ ਫਾਇਦਾ ਮਿਲ ਜੂਗਾ ਜੀ।
ਤੁਸੀਂ ਸਾਡੇ ਕੋਲ life care foundation charitable collection centre ਤੇ ਆਉਂਦੇ ਹੋ, ਜੋ ਟੈਸਟ ਨੇ ਕੀ ਤੁਹਾਨੂੰ ਲੱਗਦਾ ਵੀ ਇਹ ਟੈਸਟ ਆਪਣੀ ਪਾਕਟ ਫਰੈਂਡਲੀ ਨੇ ਜਾਂ ਆਮ ਲੋਕਾਂ ਦੀ ਪਹੁੰਚ 'ਚ ਆ ਗਏ ਨੇ ਇਹ ਟੈਸਟ?
ਹਾਂਜੀ। ਇਹ ਤਾਂ ਹੈ ਜੀ, ਨਹੀਂ ਤਾਂ ਉੱਥੇ ਤੇਰਾਂ ਚੌਦਾਂ ਸੌ ਰੁਪਏ ਲੱਗਦਾ ਜੀ। ਮਤਲਬ ਜਿਹੜੇ ਮੈਂ ਟੈਸਟ ਦੱਸ ਰਿਹਾ ਜੀ, ਲੀਵਰ ਦਾ ਵਗੈਰਾ, ਗੁਰਦਿਆਂ ਦਾ, ਸੈੱਲਾਂ ਦਾ, ਸੈਂਤੀ ਟੈਸਟ ਇਹ ਆਉਂਦੇ ਨੇ ਇਹ 'ਚ ਜਿਹੜੇ ਉਹ ਹੈਗੇ ਨੇ ਕੈਂਸਰ ਦੇ ਵਿੱਚ ਹੀ, ਉਹ ਸਾਰੇ ਸਾਡੇ ਉੱਥੋਂ ਫ੍ਰੀ ਹੋਏ ਨੇ ਜੀ।
ਹੂੰ ਹੂੰ ਹਾਂਜੀ। ਠੀਕ ਹੈ। ਠੀਕ ਹੈ।
ਕਿਤੇ ਤੇਰਾਂ ਚੌਦਾਂ ਸਾਡਾ ਹਫ਼ਤੇ ਬਾਅਦ ਸਾਨੂੰ ਕਦੇ ਦਸ ਦਿਨ ਬਾਅਦ ਸਾਡੇ ਟੈਸਟ ਹੁੰਦੇ ਸੀਗੇ ਜੀ।
ਹੂੰ
ਉੱਥੇ ਜਿੰਨੇ ਸਾਡੇ ਲਾਈਫ ਫਾਊਂਡੇਸ਼ਨ ਦੇ ਵਿੱਚ ਸਾਡੇ ਫ੍ਰੀ ਇਹ ਹੋਏ ਨੇ ਜੀ।
ਠੀਕ ਹੈ। ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਕੀ ਸਮੇਂ-ਸਮੇਂ ਤੇ ਟੈਸਟ ਕਰਵਾਉਂਦੇ ਰਹਿਣੇ ਚਾਹੀਦੇ?
ਮੈਂ ਤਾਂ ਇਹੀ ਬੇਨਤੀ ਕਰਦਾ ਜੀ ਲੋਕਾਂ ਨੂੰ ਵੀ ਜਦੋਂ ਇਹ ਤੁਸੀਂ ਕੋਈ ਮਤਲਬ ਮੈਂ ਸਿਹਤਮੰਦ ਬੈਠਾ ਹੁਣ, ਇਹ ਬਿਮਾਰੀ ਦਾ ਕੀ ਪਤਾ ਕਦੋਂ, ਅੱਜ ਕੱਲ੍ਹ ਜੋ ਖਾਣ ਪਾਨ ਹੈਗਾ ਜੀ ਲੋਕਾਂ ਦਾ, ਉਹ 'ਚ ਕੀ ਕੁਛ ਆਉਂਦਾ ਕੀ ਨਹੀਂ, ਉਹਦੀ ਇੱਕ ਨਾ ਵੀ ਜਿੰਨੀ ਜਲਦੀ ਹੋ ਸਕੇ ਲੋਕਾਂ ਦੀ ਪਹੁੰਚ ਦੇ ਵਿੱਚ ਆ ਗਈ ਟੈਸਟ ਇਹ। ਨਹੀਂ ਆਪਾਂ ਉੱਥੇ ਜਾਂਦੇ ਹਾਂ, ਆਪਾਂ ਤੋਂ ਕਿੰਨੇ ਕਿੰਨੇ ਲੁੱਟ ਖਸੁੱਟ ਹੁੰਦੀ ਹੈ ਜੀ, ਲਾਇਬ੍ਰੇਰੀਆਂ ਦੇ ਵਿੱਚ ਜਾਂਦੇ ਹਾਂ। ਤੇ ਉਹ ਇੱਕ ਮੈਂ ਤਾਂ ਇਹੀ ਬੇਨਤੀ ਕਰਦਾ ਪਝੱਤਰ ਪਰਸੈਂਟ ਮਤਲਬ ਆਮ ਵੀ ਜਿਹੜੀ ਆਪਾਂ ਨੂੰ ਕੋਈ ਬਿਮਾਰੀਆਂ ਦੇ ਇਹ ਜਿਹੜੇ ਬਿਮਾਰੀ ਜਿਹੜੀ ਇਹ ਕੈਂਸਰ ਵਾਲੇ ਤਾਂ ਫ੍ਰੀ ਹੈਗੇ ਹੈਗੇ ਨੇ, ਬਾਕੀ ਜਿਹੜੇ ਆਮ ਪਬਲਿਕ ਆ ਉੱਥੇ ਆਉਂਦੀ ਆ ਵੀ ਉਹਨੂੰ ਪਝੱਤਰ ਪਰਸੈਂਟ ਮਤਲਬ ਇਹ ਲੈਸ ਕਰਕੇ ਤੇ ਕਰਦੇ ਨੇ ਟੈਸਟ ਜੀ।
ਹੂੰ
ਇਹ ਆਮ ਆਮ ਬੰਦੇ ਦੀ ਪਹੁੰਚ ਦੇ ਵਿੱਚ ਆ ਗਏ ਜੀ, ਮਤਲਬ ਪਹਿਲਾਂ ਪਹੁੰਚ ਤੋਂ ਬਾਹਰ ਸੀਗੇ ਜੀ, ਕੋਈ ਨਹੀਂ ਕਰਾ ਸਕਦਾ ਜੀ, ਕੋਈ ਸੌ ਮਜਬੂਰੀਆਂ ਹੁੰਦੀਆਂ ਨੇ ਬੰਦੇ ਨੂੰ ਜੀ।
ਹੂੰ
ਅੱਜ ਕੱਲ੍ਹ ਮਹਿੰਗਾਈ ਤਾਂ ਅੱਗੇ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ। ਹੂੰ
ਤੇ ਮੈਂ ਤਾਂ ਇਹੀ ਬੇਨਤੀ ਕਰਦਾ ਜੀ, ਤੁਸੀਂ ਲਾਈਫ ਕੇਅਰ ਫਾਊਂਡੇਸ਼ਨ ਨਾਲ ਮਿਲੋ ਤੇ ਆਪਣੇ ਇੱਥੋਂ ਆਪਣੇ ਟੈਸਟ ਕਰਾਓ।
ਹੂੰ
ਇਹਨਾਂ ਦੇ ਚਾਰ ਇੱਥੇ ਮਤਲਬ ਹੈਗੇ ਨੇ ਜੀ ਲਾਈਫ ਕੇਅਰ ਫਾਊਂਡੇਸ਼ਨ ਦੇ, ਤੇ ਤੁਸੀਂ ਇੱਥੋਂ ਟੈਸਟ ਕਰਾਓ ਜੀ, ਜਿੰਨੇ ਜਲਦੀ ਹੋ ਸਕੇ ਉਨਾ ਕਰਾਓ ਜੀ।
ਠੀਕ ਹੈ। ਹੂੰ ਮੈਂ ਇੱਕ ਹੋਰ ਗੱਲ ਤੁਹਾਡੇ ਮਾਧਿਅਮ ਰਾਹੀਂ ਸਰੋਤਿਆਂ ਨੂੰ ਦੱਸਣਾ ਚਾਹੂੰਗਾ। ਆਪਾਂ ਲਗਭਗ ਸਾਢੇ ਚਾਰ ਸੌ ਕੈਂਪ ਆਪਾਂ ਲਗਾ ਚੁੱਕੇ ਹਾਂ ਵੱਖੋ ਵੱਖਰੇ ਕਸਬਿਆਂ 'ਚ, ਪਿੰਡਾਂ 'ਚ, ਸਕੂਲਾਂ 'ਚ, ਕਾਲਜਾਂ 'ਚ, ਜਿਹਦੇ ਵਿੱਚ ਅਸੀਂ ਸ਼ੂਗਰ ਤੇ ਕਿਡਨੀ ਦਾ ਟੈਸਟ ਬਿਲਕੁਲ ਫ੍ਰੀ ਕਰਦੇ ਹਾਂ। ਤੇ ਇੱਕ ਹੋਰ ਤੁਹਾਡੇ ਆਰਥਿਕ ਸਥਿਤੀ ਬਾਰੇ ਥੋੜਾ ਜਿਹਾ ਚਾਨਣਾ ਪਾਓ ਵੀ ਕਿੱਦਾਂ ਦੀ ਤੁਹਾਡੀ ਆਰਥਿਕ ਸਥਿਤੀ ਕਿੱਦਾਂ ਦੀ ਆ ਇਸ ਬਿਮਾਰੀ ਨਾਲ ਜੂਝਣ ਤੋਂ ਬਾਅਦ?
ਆਰਥਿਕ ਸਥਿਤੀ ਦਾ ਜੀ ਤੁਹਾਨੂੰ ਪਤਾ ਹੀ, ਖਰਚ ਤਾਂ ਆਉਂਦਾ ਹੀ, ਚਾਹੇ ਮਤਲਬ ਟੈ- ਟੈਸਟ ਤੁਸੀਂ ਚਲੋ ਇਹਦਾ ਤੁਹਾਡਾ ਬਹੁਤ ਸਹਿਯੋਗ ਹੈ ਜਿਹੜਾ ਇੰਨ- ਇੰਨਾ ਹੀ ਮਤਲਬ ਵੀ ਬਹੁਤ ਫਾਇਦਾ ਹੋ ਗਿਆ, ਜਿਹੜਾ ਇੰਨਾ ਮਤਲਬ ਨਹੀਂ ਪੈਸਾ ਬਹੁਤ ਜ਼ਿਆਦਾ ਲੱਗਣਾ ਸੀਗਾ ਜੀ, ਤੇ ਇੰਨਾ ਵੀ ਫਾਇਦਾ ਹੋ ਗਿਆ।
ਹੂੰ ਹੂੰ
ਬਾਕੀ ਉੱਥੇ ਤਾਂ ਤੁਹਾਨੂੰ ਪਤਾ ਹੀ ਖਰਚਾ, ਆਰਥਿਕ ਸਥਿਤੀ ਤਾਂ ਕਮਜ਼ੋਰ ਉੱਥੇ ਜਾ ਕੇ ਤਾਂ ਹੁੰਦੀ ਹੋਈ ਜੀ।
ਠੀਕ ਹੈ।
ਤੇ ਇੱਕ ਨਾ ਵੀ ਜੇ ਪਹਿਲਾਂ ਜਲਦੀ ਇਹਦਾ ਪਤਾ ਬਿਮਾਰੀ ਦਾ ਲੱਗ ਜਾਵੇ ਵੀ ਥੋੜੀ ਆਰਥਿਕ ਸਥਿਤੀ ਸੁਧਰ ਜਾਊਗੀ, ਨਹੀਂ ਤਾਂ ਉਹਦੇ ਬਾਅਦ ਚੋਂ ਤਾਂ ਜੀ ਫਿਰ ਅ, ਖਰਾਬ ਹੀ ਹੁੰਦੀ ਹੈ ਜੀ। ਜੇ ਬਿਮਾਰੀ ਜ਼ਿਆਦਾ ਵੱਧ ਜੇ ਫਿਰ ਤਾਂ ਬਹੁਤ ਮੁਸ਼ਕਲ ਦਿੱਕਤ ਆਉਂਦੀ ਹੈ ਜੀ।
ਠੀਕ ਹੈ।
ਹੁਣ ਮੇਰੀ ਮਿਸੇਜ ਨੂੰ ਜੀ ਮਤਲਬ ਬ੍ਰੈਸਟ ਕੈਂਸਰ ਸੀ, ਉਹਨਾਂ ਨੇ ਕੀਮੋ ਲਾ ਕੇ ਉਹਨਾਂ ਨੇ ਸਹੀ ਕਰਤਾ, ਹੁਣ ਉਹ ਬਿਲਕੁਲ ਤੰਦਰੁਸਤ ਨੇ ਜੀ। ਹੁਣ ਉਹਨਾਂ ਨੇ ਛੇ ਮਹੀਨੇ ਦੀ ਦਵਾਈ ਲਾਈ, ਛੇ ਮਹੀਨੇ ਬਾਅਦ ਬੁਲਾਏ ਸਾਨੂੰ, ਹੁਣ ਕੋਈ ਦਵਾਈ ਨਹੀਂ ਚੱਲਦੀ ਜੀ।
ਹੂੰ ਹੂੰ
ਇਹ ਸਿਰਫ ਟੈਸਟਾਂ ਦੀ ਬਦੌਲਤ, ਟੈਸਟ ਅਸੀਂ ਟਾਈਮ ਟਾਈਮ ਸਿਰ ਕਰਾਉਂਦੇ ਰਹੇ, ਟੈਸਟ ਸਾਨੂੰ ਮਤਲਬ ਸਹੀ ਹੁੰਦੇ ਰਹੇ ਸਾਡੇ, ਇਸ ਕਰਕੇ ਹੁਣ ਉਹ ਤੰਦਰੁਸਤ ਨੇ ਇਸ ਟਾਈਮ ਜੀ।
ਹੂੰ ਇੱਕ ਆਮ ਤੰਦਰੁਸਤ ਇਨਸਾਨ ਜਦੋਂ ਹੁੰਦਾ, ਉਹਨੂੰ ਕੁਝ ਚੀਜ਼ਾਂ ਦੀ ਵੈਲਿਊ ਨਹੀਂ ਪਤਾ ਹੁੰਦੀ।
ਹਾਂਜੀ ਹਾਂਜੀ ਹਾਂਜੀ
ਲਾਈਕ ਜਿਵੇਂ ਕੁਝ ਚੀਜ਼ਾਂ ਉਹਨਾਂ ਦੀਆਂ ਛੁੱਟੀਆਂ ਖਾਣ ਪੀਣ ਵਾਲੀਆਂ, ਜੋ ਉਹ ਚਾਹੁੰਦੇ ਹੋਣਗੇ ਖਾਣਾ, ਪਰ ਉਹਨਾਂ ਦੀਆਂ ਚੀਜ਼ਾਂ ਸ਼ਾਇਦ ਉਹ ਛੁੱਟ ਗਈਆਂ ਹੋਣਗੀਆਂ।
ਹਾਂਜੀ
ਕੁਝ ਲੱਗਦਾ ਜੀਵਨ ਜੋ ਜੀਵਨ ਨਿਰਵਾਹ ਜਦੋਂ ਹੁਣ ਚੱਲ ਰਿਹਾ ਜੀਵਨ, ਇਹਦੇ ਵਿੱਚ ਕੀ ਤਬਦੀਲੀਆਂ ਆਈਆਂ ਖਾਣ ਪੀਣ ਨੂੰ ਲੈ ਕੇ, ਸਭ ਸਭ ਕਾਸੇ ਨੂੰ ਲੈ ਕੇ, ਕੋਈ ਦੱਸੋ, ਕੋਈ ਇਹਦੇ ਬਾਰੇ ਚਾਨਣਾ ਪਾਓ।
ਹਾਂਜੀ ਹਾਂਜੀ ਹਾਂਜੀ। ਖਾਣ ਪੀਣ ਤਾਂ ਇੱਕ ਨਹੀਂ, ਬ- ਉੱਥੇ ਦਾ ਫਿਰ ਹੁਣ ਡਾਕਟਰ ਤਾਂ ਬਹੁਤ ਕੁਝ ਦੱਸਦੇ ਆ, ਨਾ ਖਾਓ ਨਾ ਖਾਓ ਬਿਮਾਰੀ ਦੇ ਵਿੱਚ ਤਾਂ ਉਹਦਾ ਪਰਹੇਜ਼ ਫਿਰ ਕਰਨੇ ਪੈਂਦੇ, ਉਹਨੇ ਕੁ ਰੱਖਣੇ ਪੈਂਦੇ ਨੇ ਜੀ।
ਹੂੰ ਠੀਕ ਹੈ, ਪਰਹੇਜ਼ ਰੱਖਣਾ ਪੈਂਦਾ ਫਿਰ, ਹਨਾ ਵੀ?
ਹਾਂਜੀ ਹਾਂਜੀ, ਪਰਹੇਜ਼ ਜ਼ਰੂਰੀ ਹੈ, ਪਰਹੇਜ਼ ਪਰਹੇਜ਼ ਤਾਂ ਬਹੁਤ ਜ਼ਰੂਰੀ ਹੈ ਜੀ। ਹੁਣ ਜਿਵੇਂ ਮਤਲਬ ਉਹਨਾਂ ਨੂੰ ਦੱਸਿਆ ਵੀ ਤੁਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੱਸੀਆਂ ਉਹ ਨਹੀਂ ਖਾਣੀਆਂ, ਉਹ ਹੁਣ ਪਰਹੇਜ਼ ਪੂਰਾ ਰੱਖਦੇ ਨੇ ਜੀ।
ਹੂੰ ਪਰਹੇਜ਼ ਰੱਖਣਾ ਪੈਂਦਾ।
ਹਾਂਜੀ ਹਾਂਜੀ।
ਇੱਕ ਅਮਰਜੀਤ ਜੀ, ਲਾਸਟ ਦੇ ਵਿੱਚ ਇੱਕ ਅਪੀਲ ਤੁਹਾਡੇ ਵੱਲੋਂ ਸਾਡੇ ਸਰੋਤਿਆਂ ਨੂੰ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਿਮਾਰੀ ਦੇ ਬਾਰੇ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਵੀ ਬਿਮਾਰੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ, ਇਹ ਕੋਈ ਪਤਾ ਨਹੀਂ ਮਾਲਕ ਨੇ ਕਦੋਂ ਕਿਸੇ ਨੂੰ ਬਿਮਾਰੀ ਲਾ ਦੇਣੀ ਆ। ਮੈਂ ਤਾਂ ਇਹੀ ਬੇਨਤੀ ਕਰੂੰਗਾ, ਬਿਮਾਰੀ ਨਾਲ ਮਤਲਬ ਜੂਝਣ ਦੀ ਸ਼ਕਤੀ ਰੱਖੋ। ਮੇਰੀ ਮਿਸਿਜ਼ ਨੇ ਮਤਲਬ ਪੂਰੇ ਜੂਝ ਕੇ ਉਹਨਾਂ ਨੇ ਬਿਮਾਰੀ ਦਾ ਸਾਹਮਣਾ ਕਰਿਆ, ਹੁਣ ਇਸ ਟਾਈਮ ਪੂਰੇ ਉਹ ਤੰਦਰੁਸਤ ਨੇ, ਕੋਈ ਉਹਨਾਂ ਦਵਾਈ ਗੋਲੀ ਕੁਛ ਨਹੀਂ ਚੱਲ ਰਹੀ ਹੈਗੀ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਟਾਈਮ ਟਾਈਮ ਤੇ ਜਿੰਨੇ ਮੈਂ ਪਹਿਲਾਂ ਵੀ ਕਹਿ ਚੁੱਕਿਆ, ਟਾਈਮ ਤੇ ਜਿੰਨੇ ਹੋ ਸਕਾ ਜਲਦੀ ਤੋਂ ਜਲਦੀ ਟੈਸਟ ਕਰਾਓ। ਬਾਕੀ ਇਹਨਾਂ ਕੋਲ ਇਹਨਾਂ ਵੱਲੋਂ ਡਾਇਲਸ ਦੇ, ਕੈਂਸਰ ਦੇ ਉਹ ਪਹਿਲਾਂ ਹੀ ਦੱਸ ਦੱਸ ਚੁੱਕੇ, ਇਹਨਾਂ ਕੋਲ ਫ੍ਰੀ ਸਾਰੇ ਉਹ ਟੈਸਟ ਹੋ ਰਹੇ ਨੇ, ਕੋਈ ਉਹਦਾ ਪੈਸਾ ਨਹੀਂ ਲਿਆ ਜਾਂਦਾ।
ਜਿਸ ਤਰ੍ਹਾਂ ਕਿ ਅੱਜ ਸਰਦਾਰ ਅਮਰਜੀਤ ਸਿੰਘ ਜੀ ਆਪਣੇ ਨਾਲ ਜੁੜੇ ਸੀ, ਇਹਨਾਂ ਨੇ ਦੱਸਿਆ ਆਪਣੇ ਜ਼ਿੰਦਗੀ ਦੇ ਬਾਰੇ, ਆਪਣੇ ਆਪਣੇ ਮਿਸੇਜ ਦੀ ਜ਼ਿੰਦਗੀ ਦੇ ਬਾਰੇ ਦੱਸਿਆ ਵੀ ਕਿਸ ਤਰ੍ਹਾਂ ਇਹਨਾਂ ਦਾ ਪਰਿਵਾਰਕ ਮਾਹੌਲ ਹੈ, ਆਰਥਿਕ ਸਥਿਤੀ ਬਾਰੇ ਵੀ ਦੱਸਿਆ ਤੇ ਸਿਹਤ ਕਿੰਨੀ ਜ਼ਰੂਰੀ ਆ ਉਹਦੇ ਬਾਰੇ ਵੀ ਦੱਸਿਆ। ਉਸ ਦੇ ਨਾਲ ਨਾਲ ਮੈਂ ਸਰੋਤਿਆਂ ਨੂੰ ਅਪੀਲ ਕਰਨਾ ਚਾਹੂੰਗਾ ਵੀ ਟਾਈਮਲੀ ਟੈਸਟ ਆਪਣੇ ਕਰਵਾਉਂਦੇ ਰਹੋ, ਠੀਕ ਹੈ, ਜਿਹਦੇ ਨਾਲ ਕੀ ਹੈ ਤੁਹਾਨੂੰ ਤੁਹਾਡੀ ਸਿਹਤ ਪ੍ਰਤੀ ਤੁਸੀਂ ਕਿੰਨੇ ਕੁ ਜਾਗਰੂਕ ਹੋ ਉਹ ਤੁਹਾਨੂੰ ਪਤਾ ਹੋਵੇ।
ਆਪਣੀ ਬਾਡੀ ਸਾਨੂੰ ਦੱਸ ਦਿੰਦੀ ਆ ਮੇਰੀ ਕੀ ਹਲਚਲ ਚੱਲ ਰਹੀ ਆ ਮੇਰੀ ਬਾਡੀ 'ਚ। ਕੋਈ ਜਿਸ ਤਰ੍ਹਾਂ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਸਾਡੇ Punjab 'ਚ ਵੱਖੋ ਵੱਖਰੀ ਜਗ੍ਹਾ ਤੇ ਸੈਂਟਰ ਹੈਗੇ ਨੇ। ਸਾਡਾ ਹੈਲਪਲਾਈਨ ਨੰਬਰ ਪਚਾਸੀ ਸਤਾਹਠ ਪਚਾਸੀ ਸਤਾਹਠ ਪੈਂਤੀ, ਤੁਸੀਂ ਇਹਦੇ ਤੇ ਕਾਲ ਕਰ ਸਕਦੇ ਹੋ। ਜੇ ਕੋਈ ਕੈਂਸਰ ਔਰ ਕਿਡਨੀ ਪੇਸ਼ੈਂਟ ਸਾਨੂੰ ਸੁਣ ਰਿਹਾ, ਉਹਨਾਂ ਨੂੰ ਅਪੀਲ ਹੈ, ਸ- ਅਸੀਂ ਉਹਨਾਂ ਦਾ ਸਮਾਰਟ ਕਾਰਡ, ਆਰਥਿਕ ਸਥਿਤੀ ਦੇ ਵਿੱਚ ਬਹੁਤ ਜ਼ਿਆਦਾ ਗਰੀਬ ਨੇ, ਅਸੀਂ ਉਹਨਾਂ ਦਾ ਸਮਾਰਟ ਕਾਰਡ ਬਣਾ ਕੇ ਦਿੰਨੇ ਆ ਤੇ ਸਾਡੀ ਟੀਮ ਪਹੁੰਚੂਗੀ। ਇੱਕ ਘਰ ਸਰਵੇ ਹੁੰਦਾ, ਸਰਵੇ ਤੋਂ ਦਾ- ਬਾਅਦ ਸਮਾਰਟ ਕਾਰਡ ਬਣ ਜਾਂਦਾ। ਤੇ ਨਾਲ ਦੀ ਨਾਲ ਇੱਕ ਅਪੀਲ ਹੋਰ ਕਰਨਾ ਚਾਹੂੰਗਾ, ਕੋਈ ਕਲੈਕਸ਼ਨ ਸੈਂਟਰ ਜੇ ਕੋਈ ਖੁਲਵਾਉਣਾ ਚਾਹੁੰਦਾ, ਨਵਾਂ ਕਲੈਕਸ਼ਨ ਸੈਂਟਰ, ਉਹਦੇ ਬਾਰੇ ਵੀ ਤੁਸੀਂ ਸਾਡੇ ਪਚਾਸੀ ਸਤਾਹਠ ਪਚਾਸੀ ਸਤਾਹਠ ਪੈਂਤੀ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਹੋ। Thank you.